ਕੇਜਰੀਵਾਲ ਦੀ ਗੈਰ ਹਾਜ਼ਰੀ ਦੇ ਵਿੱਚ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ manish sisodia ਹੋਰਾਂ ਦੇ ਵੱਲੋਂ ਪਾਰਟੀ ਦੀ ਵਾਂਗਡੋਰ ਪੂਰੇ ਤਰੀਕੇ ਦੇ ਨਾਲ ਸਾਂਭ ਲਈ ਗਈ ਹੈ ਔਰ ਨਵੇਂ ਐਕਸ਼ਨ ਦੀ ਤਿਆਰੀ ਦੇ ਵਿੱਚ ਵੀ ਹੈ manish ਸਿਸੋਦੀਆ। ਕਿਹੜੇ ਨਵੇਂ ਐਕਸ਼ਨ ਦੀ ਤਿਆਰੀ 'ਚ ਹੈ, ਵਾਂਗਡੋਰ ਸਾਂਭ ਕੇ ਕਰ ਕੀ ਰਹੇ ਆ, ਇਸ ਤੇ ਅਹਿਮ ਚਰਚਾ ਕਰ ਰਹੀ ਹਾਂ। ਦੂਜੇ ਪਾਸੇ ਮੁੱਖ ਮੰਤਰੀ Bhagwant Maan ਹੋਰਾਂ ਨੇ ਵੀ ਬਹੁਤ ਅਹਿਮ ਮੀਟਿੰਗ ਜਿਹੜੀ ਹੈ ਉਹ ਸੱਦ ਲਈ ਹੈ, ਜਿਹੜੀ ਕਿ ਮੀਟਿੰਗ ਚਰਚਾਵਾਂ ਦੇ ਵਿੱਚ ਹੈ, ਜਿਹੜੀ ਮੀਟਿੰਗ ਤੇ ਨਜ਼ਰਾਂ ਟਿਕੀਆਂ ਨੇ। ਕਿਉਂ ਟਿਕੀਆਂ ਨਜ਼ਰਾਂ, ਕਿਹੜੀ ਉਹਨਾਂ ਨੇ ਮੀਟਿੰਗ ਸੱਦੀ ਹੈ, ਇਸ ਤੇ ਅਹਿਮ ਚਰਚਾ ਕਰਨੀ ਹੈ। ਔਰ ਦੂਜੇ ਪਾਸੇ ਪੰਜਾਬ ਦੇ ਨਵ ਨਿਯੁਕਤ ਜਿਹੜੇ ਗਵਰਨਰ gulab chand ਕਟਾਰੀਆ ਨੇ, ਉਹਨਾਂ ਨੇ ਵੀ ਅੱਜ ਅਧਿਕਾਰੀਆਂ ਦੇ ਨਾਲ ਬਹੁਤ ਅਹਿਮ ਮੀਟਿੰਗ ਕੀਤੀ ਹੈ। ਕਿਹੜੇ ਅਧਿਕਾਰੀਆਂ ਨਾਲ ਕਿਉਂ ਮੀਟਿੰਗ ਕੀਤੀ ਹੈ, ਇਸ ਤੇ ਗੱਲ ਕਰਾਂਗੇ। ਨਾਲ ਹੀ ਨਾਲ ਇਸ ਮੀਟਿੰਗ ਤੋਂ ਬਾਅਦ Bhagwant Maan ਦੇ ਲਈ ਕਿਵੇਂ ਮੁਸ਼ਕਲਾਂ ਖੜੀਆਂ ਹੋ ਰਹੀਆਂ ਨੇ, ਕਿਵੇਂ Bhagwant Maan ਨੂੰ ਇਸ ਮੀਟਿੰਗ ਤੋਂ ਅਖਿਆਈ ਹੋ ਸਕਦੀ ਹੈ, ਇਸ ਤੇ ਵੀ ਅਹਿਮ ਜਿਹੜੀ ਚਰਚਾ ਕਰਨੀ ਹੈ। ਮੇਰੇ ਨਾਲ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ ਜੁੜੇ ਆ। ਸਭ ਤੋਂ ਪਹਿਲਾਂ ਮੈਂ ਸਵਾਗਤ ਕਰੂੰ। ਅਣਖੀ ਸਾਹਿਬ, ਸਵਾਗਤ ਹੈ ਪ੍ਰੋਗਰਾਮ ਵਿੱਚ ਤੁਹਾਡਾ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।
ਅਣਖੀ ਸਾਹਿਬ, ਜਿਹੜੇ ਪਿਛਲੇ ਗਵਰਨਰ ਸਾਹਿਬ ਸੀਗੇ ਬਨਵਾਰੀ ਲਾਲ ਪੁਰੋਹਿਤ ਹੋਣੀ, ਉਹ ਜਦੋਂ ਪਿਛਲੇ ਦਿਨੀ ਇੱਥੇ ਸੀਗੇ ਤਾਂ ਉਹਨਾਂ ਦਾ ਵਿਵਾਦ ਜਿਹੜਾ Bhagwant Maan ਹੋਰਾਂ ਦੇ ਨਾਲ ਲਗਾਤਾਰ ਚੱਲਦਾ ਰਿਹਾ, ਤੇ ਹੁਣ ਨਵੇਂ ਗਵਰਨਰ ਸਾਹਿਬ ਜਿਹੜੇ ਆ ਗਏ ਆ, ਉਹ ਪਿਛਲੇ ਗਵਰਨਰ ਸਾਹਿਬ ਜਦੋਂ ਦੌਰਿਆਂ ਤੇ ਜਾਂਦੇ ਸੀਗੇ ਤਾਂ ਉਦੋਂ Bhagwant Maan ਉਹਨਾਂ ਨੂੰ ਚੁਣੇ ਗਏ ਤੇ ਥਾਪੇ ਗਏ ਲੋਕਾਂ ਦੇ ਵਿੱਚ ਫਰਕ ਜਿਹੜਾ ਸਮਝਾਉਣ ਲੱਗ ਗਏ ਸੀਗੇ। ਕਹਿੰਦੇ ਸੀ ਕਿ ਮੇਰੇ ਅਫਸਰ ਜਿਹੜੇ ਆ ਉਹਨਾਂ ਨੂੰ ਲੈ ਕੇ ਗਵਰਨਰ ਸਾਹਿਬ ਜਿਹੜੇ ਆ ਉਹ ਪੰਜਾਬ 'ਚ ਤੁਰ ਪੈਂਦੇ ਆ। ਉਹ ਬੜੀਆਂ ਇਹੋ ਜਿਹੀਆਂ ਗੱਲਾਂ ਉਹਨਾਂ ਨੇ ਇਤਰਾਜ਼ ਜਤਾਇਆ ਸੀ। ਤੇ ਹੁਣ ਨਵੇਂ ਗਵਰਨਰ ਸਾਹਿਬ ਜਿਹੜੇ ਆ ਉਹਨਾਂ ਨੇ ਕੇਂਦਰੀ ਪ੍ਰੋਜੈਕਟਾਂ ਦੇ ਬਾਰੇ ਰਿਪੋਰਟ ਲੈਣ ਦੇ ਲਈ ਕਹਿੰਦੇ ਰਾਸ਼ਟਰੀ ਰਾਜਮਾਰਗ ਅਥਾਰਟੀ, ਰੇਲਵੇ ਦੇ ਅਧਿਕਾਰੀਆਂ, ਏਅਰਪੋਰਟ ਅਥਾਰਟੀ ਅਤੇ BSNL ਦੇ ਸੀਨੀਅਰ ਅਧਿਕਾਰੀਆਂ ਦੇ ਨਾਲ ਇੱਕ ਕਹਿੰਦੇ ਸਮੀਖਿਆ ਮੀਟਿੰਗ ਕੀਤੀ ਹੈ। ਔਰ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਕੇਂਦਰੀ ਪ੍ਰੋਜੈਕਟ ਜਿਹੜੇ ਆ ਉਹ ਜਿਹੜੇ ਪੰਜਾਬ ਦੇ ਵਿੱਚ ਚੱਲ ਰਹੇ ਆ ਉਹ ਜਲਦ ਤੋਂ ਜਲਦ ਜਿਹੜੇ ਆ ਉਹ ਪੂਰੇ ਕੀਤੇ ਜਾਣੇ ਚਾਹੀਦੇ ਆ। ਔਰ ਕਹਿੰਦੇ ਕਿ ਹਰੇਕ 3 ਮਹੀਨਿਆਂ ਦੇ ਵਿੱਚ ਮੈਂ ਜਿਹੜੀ ਆ ਉਹ ਮੀਟਿੰਗ ਲਵਾਂਗਾ ਔਰ ਸਮੇਂ-ਸਮੇਂ ਤੇ ਮੈਨੂੰ ਸਾਰੇ ਪ੍ਰੋਜੈਕਟਾਂ ਦੀ ਜਾਣਕਾਰੀ ਜਿਹੜੀ ਆ ਮੇਰੇ ਟੇਬਲ ਤੇ ਪਹੁੰਚਣੀ ਚਾਹੀਦੀ ਹੈ। ਇਹ ਗੱਲਾਂ ਜਿਹੜੀਆਂ ਕਹਿਤੀਆਂ ਨੇ। ਪਿਛਲੇ ਗਵਰਨਰ ਸਾਹਿਬ ਦੇ ਜਾਣ ਤੋਂ ਬਾਅਦ ਸ਼ਾਇਦ ਮੁੱਖ ਮੰਤਰੀ ਸਾਹਿਬ ਨੇ, ਸਰਕਾਰ ਨੇ ਥੋੜ੍ਹੀ ਜਿਹੀ ਰਾਹਤ ਮਹਿਸੂਸ ਕੀਤੀ ਹੋਵੇ, ਪਰ ਮੈਨੂੰ ਲੱਗਦਾ ਕਿ ਨਵੇਂ ਗਵਰਨਰ ਸਾਹਿਬ ਜਿਸ ਤਰੀਕੇ ਦੇ ਨਾਲ ਐਕਟਿਵ ਹੋਏ ਆ, ਇਹ ਮੈਨੂੰ ਲੱਗਦਾ Bhagwant Maan ਜ਼ਿਆਦਾ ਔਖੇ ਨਹੀਂ ਹੋਣਗੇ ਇਹਦੇ ਤੋਂ। ਹਾਲਾਂਕਿ ਗਵਰਨਰ ਸਾਹਿਬ ਆਪਣੇ ਤੌਰ ਤੇ ਇਹ ਜੋ ਗੱਲ ਕਰ ਰਹੇ ਆ ਉਹ ਉਹਨਾਂ ਦਾ ਅਧਿਕਾਰ ਦੇ ਵਿੱਚ ਵੀ ਹੈਗੀ ਹੈ ਔਰ ਮੈਨੂੰ ਲੱਗਦਾ ਕਿ ਉਹ ਠੀਕ ਵੀ ਹੈ, ਕਿਉਂਕਿ ਸਰਕਾਰ 5 ਮਹੀਨਿਆਂ ਤੋਂ ਬੈਠਕ ਆਪਣੀ ਮੰਤਰੀ ਮੰਡਲ ਦੀ ਨਹੀਂ ਕਰ ਰਹੀ, ਸਰਕਾਰ ਜਿਹੜੀ ਆ ਉਹ ਬੈਠਕਾਂ ਜਿਹੜੀਆਂ ਵਿਧਾਨ ਸਭਾ 'ਚ ਨਹੀਂ ਕਰਾ ਰਹੀ, ਸਰਕਾਰ ਜਿਹੜੀ ਆ ਉਹ ਅਫਸਰਾਂ ਦੀਆਂ ਬਦਲੀਆਂ ਨਹੀਂ ਕਰਵਾ ਪਾ ਰਹੀ, ਸਰਕਾਰ ਹੋਰ ਬੜਾ ਕੁਝ ਨਹੀਂ ਕਰ ਪਾ ਰਹੀ ਜਿਹੜਾ ਕੁਝ ਕਰਨਾ ਚਾਹੀਦਾ। ਬਸ ਕਰਨਾ ਕੀ ਹੈ, ਸਿਰਫ ਦੂਜਿਆਂ ਤੇ ਬਿਆਨਬਾਜ਼ੀ। ਜਦੋਂ ਇਹ ਨਹੀਂ ਕੰਮ ਕਰਦੇ ਫਿਰ ਗਵਰਨਰ ਸਾਹਿਬ ਨੂੰ ਤਾਂ ਕਰਨਾ ਹੀ ਪੈਣਾ। ਪਰ ਗਵਰਨਰ ਸਾਹਿਬ ਦੀ ਇਸ ਮੀਟਿੰਗ ਦੇ ਨਾਲ ਸਰਕਾਰ ਦੇ ਵਿੱਚ ਜਿਹੜੀ ਤਰਥੱਲੀ ਹੈ, ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸੁਖਵਿੰਦਰ ਜੀ, ਗੁਲਾਬ ਚੰਦ ਕਟਾਰੀਆ ਪੰਜਾਬ ਦੇ ਨਵੇਂ ਗਵਰਨਰ ਬਣੇ ਆ ਔਰ ਜਿਸ ਦਿਨ ਗਵਰਨਰ ਸਾਹਿਬ ਆਉਂਦੇ ਆ ਤਾਂ ਉਸ ਦਿਨ Bhagwant Maan ਹੋਣਾ ਦੀ ਇੱਕ ਸਟੇਟਮੈਂਟ ਮੈਨੂੰ ਯਾਦ ਆ। ਉਹਨਾਂ ਨੇ ਕਿਹਾ ਸੀ ਕਿ ਹਾਂ ਵੀ ਇਹਨਾਂ ਨੇ ਲੰਮਾ ਤਜਰਬਾ ਜਿਹੜਾ ਰਾਜਸਥਾਨ ਦੀ ਰਾਜਨੀਤੀ ਦੇ ਵਿੱਚ ਰਿਹਾ ਆ ਤੇ ਇਹਨਾਂ ਨੂੰ ਪਤਾ ਆ ਕਿ ਮੁੱਖ ਮੰਤਰੀ ਦਾ ਅਧਿਕਾਰ ਖੇਤਰ ਕੀ ਹੁੰਦਾ ਤੇ ਗਵਰਨਰ ਦਾ ਕੀ ਹੁੰਦਾ, ਤੇ ਮੈਨੂੰ ਆਸ ਆ ਕਿ ਇਹਨਾਂ ਨਾਲ ਵਧੀਆ ਅਸੀਂ ਕੰਮ ਕਰਾਂਗੇ। ਇਹ ਉਹਨਾਂ ਦੀ ਬੜੀ ਇੱਕ ਹਾਂ ਪੱਕੀ ਸਟੇਟਮੈਂਟ ਜਿਹੜੀ ਆ ਗੁਲਾਬ ਚੰਦ ਕਟਾਰੀਆ ਦੇ ਹੱਕ ਦੇ ਵਿੱਚ ਜਿਹੜੀ ਆਈ ਸੀ। ਤੇ ਅੱਜ ਗੁਲਾਬ ਚੰਦ ਕਟਾਰੀਆ ਹੋਣਾ ਵੱਲੋਂ ਬਕਾਇਦਾ ਤੌਰ ਤੇ ਕੇਂਦਰੀ ਪ੍ਰੋਜੈਕਟਾਂ ਨੂੰ ਲੈ ਕੇ ਵੱਖ-ਵੱਖ ਜਿਹੜੇ ਸੈਂਟਰ ਦੇ ਮਹਿਕਮੇ ਨੇ ਉਹਨਾਂ ਦੇ ਅਧਿਕਾਰੀਆਂ ਨਾਲ ਚੰਡੀਗੜ੍ਹ 'ਚ ਮੀਟਿੰਗ ਜਿਹੜੀ ਕੀਤੀ ਗਈ ਹੈ ਔਰ ਨਾਲ ਹੀ ਨਾਲ ਉਹਨਾਂ ਨੇ ਜਿਹੜੇ ਕੰਮ ਕੇਂਦਰੀ ਪ੍ਰੋਜੈਕਟ ਚੱਲ ਰਹੇ ਆ ਉਹਨਾਂ ਦੀ ਸਮੀਖਿਆ ਕੀਤੀ ਹੈ। ਉਸ ਸਥਿਤੀ ਤੁਸੀਂ ਬਿਆਨ ਕਰਤੀ ਕਿ 3 ਮਹੀਨਿਆਂ ਬਾਅਦ ਉਹਨਾਂ ਨੇ ਕਿਹਾ ਕਿ ਮੈਂ ਦੁਬਾਰਾ ਮੀਟਿੰਗ ਜਿਹੜੇ ਕਰਿਆ ਕਰਾਂਗਾ। ਹੁਣ ਸਭ ਤੋਂ ਪਹਿਲਾ ਪ੍ਰਸ਼ਨ ਤਾਂ ਇਹ ਹੈ ਕਿ ਇਸ ਮੀਟਿੰਗ ਦੀ ਲੋੜ ਕਿਉਂ ਪਈ, ਸਭ ਤੋਂ ਪਹਿਲੀ ਤਾਂ ਗੱਲ ਇਹ ਆ। ਤੇ ਇਹਦੇ ਸੰਬੰਧੀ ਜਿਸ ਤਰੀਕੇ ਨਾਲ ਬੀਤੇ ਦਿਨਾਂ ਦੇ ਵਿੱਚ ਚਾਹੇ ਨਿਤਿਨ ਗਡਕਰੀ ਵੱਲੋਂ ਚਿੱਠੀਆਂ ਜਿਹੜੀਆਂ ਲਿਖੀਆਂ ਗਈਆਂ, ਚਾਹੇ ਵੱਖ-ਵੱਖ ਜਿਹੜੇ ਕੇਂਦਰ ਦੇ ਪ੍ਰੋਜੈਕਟ ਪੰਜਾਬ ਦੇ ਵਿੱਚ ਚੱਲ ਰਹੇ ਆ ਔਰ ਜਿਸ ਤਰੀਕੇ ਨਾਲ ਉਹ ਪ੍ਰੋਜੈਕਟਾਂ ਦੀ ਚਾਲ ਜਿਹੜੀ ਆ ਪੰਜਾਬ ਸਰਕਾਰ ਦੀ, ਮੈਂ ਨਲਾਇਕੀ ਕਵਾਂਗਾ, ਨਲਾਇਕੀ ਕਰਕੇ ਉਹਨਾਂ ਦੀ ਚਾਲ ਜਿਹੜੀ ਮੱਧਮ ਪੈ ਗਈ ਕੇਂਦਰੀ ਪ੍ਰੋਜੈਕਟਾਂ ਦੀ ਔਰ ਕਈ ਕੇਂਦਰੀ ਪ੍ਰੋਜੈਕਟ ਜਿਹੜੇ ਆ ਉਹ ਰੱਦ ਕਰ ਦਿੱਤੇ ਗਏ ਆ, ਜਿਹਦੇ ਨਾਲ ਮੌਜੂਦਾ ਸਰਕਾਰ ਜਿਹੜੀ ਪੰਜਾਬ ਸਰਕਾਰ ਆ ਇਹ ਹਮੇਸ਼ਾ ਹਰ ਗੱਲ ਤੇ ਇਹ ਗੱਲ ਕਹਿੰਦੀ ਆ ਕਿ ਕੇਂਦਰ ਦੀ ਜਿਹੜੀ ਭਾਜਪਾ ਸਰਕਾਰ ਆ Aam Aadmi Party ਦੀ ਸਰਕਾਰ ਨੂੰ ਚੱਲਣ ਨਹੀਂ ਦੇ ਰਹੀ, ਇੱਕ ਵਿਤਕਰਾ ਕਰ ਰਹੀ ਆ, ਜਿਸ ਕਰਕੇ ਕੇਂਦਰੀ ਪ੍ਰੋਜੈਕਟ ਜਿਹੜੇ ਆ ਉਹ ਰੱਦ ਕੀਤੇ ਜਾ ਰਹੇ ਆ, ਸੋ ਐਂਡ ਵਗੈਰਾ ਵਗੈਰਾ ਇਹੋ ਜਿਹੀਆਂ ਗੱਲਾਂ ਕਰਦੇ ਆ। ਜਦੋਂ ਕਿ ਦੂਜੇ ਪਾਸੇ ਕੇਂਦਰੀ ਪ੍ਰੋਜੈਕਟ ਜਿਹੜੇ ਚੱਲ ਰਹੇ ਆ, ਚਾਹੇ ਉਹ ਸੜਕੀ ਯੋਜਨਾ ਦੇ ਹੋਣ, ਚਾਹੇ BSNL ਦੇ ਹੋਣ, ਚਾਹੇ ਕੁਝ ਹੋਰ ਹੋਣ, ਚਾਹੇ ਸਕੂਲਾਂ ਦੀ ਗੱਲ ਹੋਵੇ, ਉਹਨਾਂ ਨੂੰ ਲੈ ਕੇ ਕੇਂਦਰ ਸਰਕਾਰ ਜਦੋਂ ਆਪਣਾ 60% ਪੈਸਾ ਦਿੰਦਾ, 40% ਪੰਜਾਬ ਸਰਕਾਰ ਦੇ ਖਰਚ ਕਰਦਾ ਹੁੰਦਾ, ਤਾਂ ਸਰਕਾਰ ਜਿਹੜੀ ਆ ਹੱਥ ਪਿਛਾਂਹ ਖਿੱਚ ਲੈਂਦੀ ਆ ਤੇ ਕੇਂਦਰ ਸਰਕਾਰ ਵੱਲੋਂ ਜਿਹੜੇ ਉਹ ਪ੍ਰੋਜੈਕਟ ਨੇ ਸਿੱਧੂ ਸਾਹਿਬ ਉਹ ਵਾਪਸ ਚਲੇ ਜਾਂਦੇ ਜਾਂ ਰੱਦ ਕਰਨੇ ਪੈਂਦੇ ਆ। ਹੁਣ ਜਿਸ ਤਰੀਕੇ ਨਾਲ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ ਲੈ ਕੇ ਬਕਾਇਦਾ ਤੌਰ ਤੇ ਨਿਤਿਨ ਗਡਕਰੀ ਵੱਲੋਂ ਚਿੱਠੀ ਜਿਹੜੀ ਆ ਉਹ ਲਿਖੀ ਜਾਂਦੀ ਆ, ਰਾਜ ਸਰਕਾਰ ਇੱਕ FIR ਜਿਹੜੀ ਆ ਉਹ ਦਰਜ ਨਹੀਂ ਕਰਦੀ, ਤਾਂ ਜਿਹਦੇ ਨਾਲ 3300 ਕਰੋੜ ਦੇ ਜੇਕਰ ਮੈਂ ਗਲਤ ਨਾ ਹੋਵਾਂ ਤਾਂ ਪ੍ਰੋਜੈਕਟ ਜਿਹੜੇ ਰੱਦ ਹੋ ਚੁੱਕੇ ਆ ਤੇ ਹੋਰ ਵੀ 14 ਦੇ ਕਰੀਬ ਕੇਂਦਰੀ ਪ੍ਰੋਜੈਕਟ ਇਹ ਸੀ ਕਿ ਸੜਕੀ ਉਹ ਰੱਦ ਹੋ ਸਕਦੇ ਆ। ਤਾਂ ਇਹ ਸਭ ਸਥਿਤੀ ਦੇ ਵਿੱਚ, ਇਹ ਸਭ ਵਰਤਾਰੇ ਦੇ ਵਿੱਚ ਭਾਜਪਾ ਜਿਹੜੀ ਕਦੇ ਨਹੀਂ ਚਾਹੂਗੀ ਜਾਂ ਕੇਂਦਰ ਸਰਕਾਰ ਕਦੇ ਨਹੀਂ ਚਾਹੂਗੀ ਕਿ ਰਾਜ ਸਰਕਾਰ ਉਹਨਾਂ ਨੂੰ ਇਸ ਮੁੱਦੇ ਤੇ ਉਲਝਾ ਕੇ ਤਾਅਨਾ ਦੇਵੇ ਜਾਂ ਇੱਕ ਵਿਤਕਰਾ ਕਰਕੇ ਉਹਨਾਂ ਦੇ ਖਿਲਾਫ ਇੱਕ ਪ੍ਰਚੰਡ ਜਿਹੜੀ ਲਹਿਰ ਨੂੰ ਪੈਦਾ ਕਰਨ ਦੇ ਮੂਡ ਹੋਵੇ। ਤੇ ਇਸੇ ਹੀ ਕਾਰਨ ਗੁਲਾਬ ਚੰਦ ਕਟਾਰੀਆ ਵੱਲੋਂ ਕੇਂਦਰੀ ਪ੍ਰੋਜੈਕਟ ਜਿਹੜੇ ਕੇਂਦਰ ਦੀ ਸਹਾਇਤਾ ਨਾਲ ਪੰਜਾਬ 'ਚ ਚੱਲ ਰਹੇ ਆ ਉਹਨਾਂ ਦੀ ਸਮੀਖਿਆ ਕੀਤੀ ਗਈ ਆ ਔਰ ਉਹਨਾਂ ਦਾ ਹੱਕ ਵੀ ਜਿਹੜਾ ਸਿੱਧੂ ਸਾਹਿਬ ਉਹ ਬਣਦਾ ਹੈਗਾ। ਹੁਣ ਅਗਲਾ ਪ੍ਰਸ਼ਨ ਜਿਹੜਾ ਤੁਸੀਂ ਗੱਲ ਕੀਤੀ ਕਿ Bhagwant Maan ਵਾਸਤੇ ਜਾਂ ਇਹਨਾਂ ਵਾਸਤੇ ਖੜਾ ਮੁਸ਼ਕਲਾਂ ਜਿਹੜੀਆਂ ਇਹਨਾਂ ਵਾਸਤੇ ਪੈਦਾ ਹੋ ਸਕਦੀਆਂ ਨੇ। ਦੇਖੋ, ਮੁਸ਼ਕਲਾਂ ਪੈਦਾ ਹੁੰਦੀਆਂ ਜਾਂ ਨਹੀਂ ਹੁੰਦੀਆਂ, ਸਭ ਤੋਂ ਵੱਡੀ ਗੱਲ ਤਾਂ ਇਹ ਆ ਕਿ ਮੁੱਖ ਮੰਤਰੀ ਸਾਹਿਬ ਕੀ ਆਪਣੇ ਸੰਬੰਧ ਜਿਹੜੇ ਮੌਜੂਦਾ ਗਵਰਨਰ ਨੇ ਉਹਨਾਂ ਨਾਲ ਸੁਖਾਵੇਂ ਬਣਾਉਣ ਦੇ ਮੂਡ 'ਚ ਹਨ ਤੇ ਜਾਂ ਇੱਥੇ ਵੀ ਉਹ ਰਾਜਨੀਤੀ ਕਰਕੇ ਗੱਲ ਕਰਨਗੇ। ਸਭ ਤੋਂ ਪਹਿਲਾਂ ਤਾਂ ਇਹ ਆ ਕਿ ਕੇਂਦਰੀ ਪ੍ਰੋਜੈਕਟਾਂ ਦੇ ਸੰਦਰਭ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਬੀਤੇ ਸਮੇਂ 'ਚ ਬੀੜਾ ਚੁੱਕਿਆ ਸੀ ਕਿ ਕਿਸਾਨਾਂ ਨਾਲ ਉਹ ਸਿੱਧਾ ਰਾਬਤਾ ਕਰਨਗੇ, ਜ਼ਮੀਨਾਂ ਜਿਹੜੀਆਂ ਅਕਵਾਇਰ ਕਰਨ 'ਚ ਮਹੱਤਵਪੂਰਨ ਭੂਮਿਕਾ ਨਿਭਾਉਣਗੇ। ਉਸ ਜਿਹੜੇ ਕੰਟੈਂਟ ਦੇ ਵਿੱਚ ਇੱਕ ਵੀ ਪੈਰ ਜਿਹੜਾ ਹੈ ਕਿ ਰਾਜ ਸਰਕਾਰ ਵੱਲੋਂ ਜਿਹੜਾ ਉਹ ਨਹੀਂ ਵਧਾਇਆ ਗਿਆ। ਤਾਂ ਅਜਿਹੀ ਸਥਿਤੀ ਦੇ ਵਿੱਚ ਹੁਣ ਜੇਕਰ ਕੇਂਦਰ ਰਾਜਪਾਲ ਜਿਹੜੇ ਇਸ ਮਾਮਲੇ ਦੀ ਸਮੀਖਿਆ ਕਰਦੇ ਆ ਤਾਂ Bhagwant Maan ਨੂੰ ਪੁੱਛ ਸਕਦਾ ਕਿ ਹਾਂ ਵੀ ਦੱਸੋ ਕਿ ਕੇਂਦਰ ਸਰਕਾਰ ਦੇ ਇਹ ਪ੍ਰੋਜੈਕਟ ਆਏ ਨੇ ਤੇ ਤੁਸੀਂ ਕਿੱਥੋਂ ਤੱਕ ਇਹਨਾਂ ਨੂੰ ਲਾਗੂ ਕਰਵਾਇਆ ਜਾਂ ਕਰਨ ਦੇ ਮੂਡ 'ਚ ਜੇ। ਤਾਂ ਸੁਭਾਵਿਕ ਹੈ ਸਿੱਧੂ ਸਾਹਿਬ, ਇੱਥੇ ਟਕਰਾਓ ਜਿਹੜਾ ਮੁੱਖ ਮੰਤਰੀ ਸਾਹਿਬ ਵੱਲੋਂ ਵੱਧ ਸਕਦਾ, ਕਿਉਂਕਿ ਬੀਤੇ ਦੌਰ ਦੇ ਵਿੱਚ ਵੀ ਬਨਵਾਰੀ ਲਾਲ ਪੁਰੋਹਿਤ ਦੇ ਸੰਦਰਭ 'ਚ ਜੇਕਰ ਤੁਸੀਂ ਗੱਲ ਕਰੋ ਤਾਂ ਗਵਰਨਰ ਸਾਹਿਬ ਆਪਣੇ ਸੰਵਿਧਾਨਿਕ ਦਾਇਰਿਆਂ ਦੇ ਵਿੱਚ ਰਹਿ ਕੇ ਕੰਮ ਕਰਦੇ ਰਹੇ ਆ, ਪਰ ਮੁੱਖ ਮੰਤਰੀ ਸਾਹਿਬ ਵੱਲੋਂ ਇਲੈਕਟਡ ਤੇ ਸਿਲੈਕਟਰ ਦਾ ਉਦਾਹਰਣ ਦੇ ਕੇ ਸੰਬੰਧ ਜਿਹੜੇ ਉਹ ਖਰਾਬ ਕਰ ਲਏ ਜਾਂਦੇ ਰਹੇ। ਹਾਲਾਂਕਿ ਬਨਵਾਰੀ ਲਾਲ ਪੁਰੋਹਿਤ ਉਹਨਾਂ ਨੇ ਜਾਣ ਲੱਗਿਆਂ ਬੜੀਆਂ ਵਧੀਆ ਭਾਵੁਕ ਟਿੱਪਣੀਆਂ ਜਿਹੜੀਆਂ ਸੀ ਮੁੱਖ ਮੰਤਰੀ Bhagwant Maan ਦੇ ਹੱਕ 'ਚ ਕੀਤੀਆਂ ਸੀ, ਪਰ Bhagwant Maan ਹੋਣੀ ਸ਼ਾਇਦ ਉਹਨਾਂ ਨੂੰ ਉਸ ਵਿਦਾਇਗੀ ਸਮਾਰੋਹ ਦੇ ਵਿੱਚ ਵੀ ਵਿਦਾਇਗੀ ਦੇਣ ਨਹੀਂ ਸਨ ਪਹੁੰਚੇ ਜਿਹੜੇ ਉਹਨਾਂ ਦਾ ਆਖਰੀ ਫੰਕਸ਼ਨ ਸੀ। ਸੋ ਸੰਬੰਧ ਤਾਂ ਸਿੱਧੂ ਸਾਹਿਬ ਹੋਣੇ ਚਾਹੀਦੇ ਆ। ਬਾਕੀ ਗੁਲਾਬ ਚੰਦ ਕਟਾਰੀਆ ਸਿਆਸਤ ਦੇ ਪੱਕੇ ਖਿਡਾਰੀ ਨੇ, ਉਹਨਾਂ ਨੂੰ ਵੀ ਕੇਂਦਰ ਸਰਕਾਰ ਨੇ ਭੇਜਿਆ ਤੇ ਜਿਸ ਤਰੀਕੇ ਨਾਲ ਉਹਨਾਂ ਨੇ ਇਹ ਮੀਟਿੰਗ ਕੀਤੀ ਆ ਔਰ ਜਿਸ ਤਰੀਕੇ ਨਾਲ ਉਹਨਾਂ ਨੇ ਕਿਹਾ ਕਿ ਠੀਕ 3 ਮਹੀਨਿਆਂ ਦਾ ਸਮੀਖਿਆ ਕਰਕੇ ਬਾਅਦ ਚ ਗੱਲ ਹੋਊਗੀ, ਤਾਂ ਸਿੱਧੂ ਸਾਹਿਬ ਹੁਣ ਜਿਹੜੇ ਕੇਂਦਰ ਦੇ ਮਹਿਕਮੇ ਨੇ ਜਿਹੜੇ ਪੰਜਾਬ 'ਚ ਚੱਲ ਰਹੇ ਨੇ ਉਹਨਾਂ ਨੂੰ ਤਾਂ ਉਹਨਾਂ ਦਾ ਅਧਿਕਾਰ ਹੈ ਹੀ ਹੈ, ਪਰ Bhagwant Maan ਹੋਣਾਂ ਵਾਸਤੇ ਜ਼ਰੂਰ ਜਿਹੜੀਆਂ ਮੁਸ਼ਕਲਾਂ ਖੜੀਆਂ ਹੋ ਸਕਦੀਆਂ ਨੇ, ਕਿਉਂਕਿ ਜਿਸ ਤਰੀਕੇ ਨਾਲ ਸਕੂਲਾਂ ਵਾਲੀ ਯੋਜਨਾ ਵੀ ਅਜੇ ਤੱਕ ਇਹਨਾਂ ਨੇ ਲਾਗੂ ਜਿਹੜੀ ਹੈ ਪੰਜਾਬ 'ਚ ਨਹੀਂ ਕੀਤੀ। ਸ਼੍ਰੀ ਯੋਜਨਾ ਜਿਹੜੀ ਪ੍ਰਧਾਨ ਮੰਤਰੀ ਸ਼੍ਰੀ ਯੋਜਨਾ ਜਿਹੜੀ ਸ਼ੁਰੂ ਕਰਦੀ ਸੀ ਉਹ ਵੀ ਨਹੀਂ ਕੀਤੀ, ਉਹ ਪ੍ਰੋਜੈਕਟ ਬੀਤੇ ਦਿਨਾਂ 'ਚ ਉਹ ਬੰਦ ਹੋਣ ਦੇ ਕਿਨਾਰੇ ਜਿਹੜਾ ਪਹੁੰਚ ਚੁੱਕਾ।
ਪਰ ਅਣਖੀ ਸਾਹਿਬ, ਠੀਕ ਹੈ ਕਿ ਗਵਰਨਰ ਸਾਹਿਬ ਇਹ ਠੀਕ ਆ ਜੋ ਕਰ ਰਹੇ ਆ, ਠੀਕ ਆ ਤਾਂ ਉਹਨਾਂ ਦੀ ਗੱਲ ਜੇ ਉਹ ਅਧਿਕਾਰ ਖੇਤਰ ਦੇ ਵਿੱਚ ਹੈ ਉਹਨਾਂ ਦੇ, ਪਰ ਮੈਨੂੰ ਲੱਗਦਾ ਕਿ ਥੋੜ੍ਹਾ ਜਿਹਾ ਗਵਰਨਰ ਸਾਹਿਬ ਨੂੰ ਇਸ ਵਾਲੇ ਪਾਸੇ ਵੀ ਧਿਆਨ ਦੇ ਦੇਣਾ ਚਾਹੀਦਾ। ਹਾਲਾਂਕਿ ਹਾਈ ਕੋਰਟ ਇਹ ਤੇ ਕਾਫੀ ਸਖਤ ਹੋਇਆ, ਲਾਰੈਂਸ ਬਿਸ਼ਨੋਈ ਵਾਲੀ ਜਿਹੜੀ ਇੰਟਰਵਿਊ ਹੈ ਉਹਦੇ ਤੇ ਹਾਈ ਕੋਰਟ ਕਾਫੀ ਸਖਤ ਹੋਇਆ ਔਰ 5/9 ਤੱਕ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਮਸਲਾ ਜਿਹੜਾ ਉਹ ਲਟਕਦਾ ਨਾ ਰਹਿ ਜੇ, ਇਹਦੇ 'ਚ ਢੁਕਵੀਂ ਕਾਰਵਾਈ ਕਰੋ। ਆਪਾਂ ਸਵੇਰ ਦੇ ਪ੍ਰੋਗਰਾਮ ਦੇ ਵਿੱਚ ਗੱਲ ਕੀਤੀ ਹੈ ਕਿ ਕੁਝ ਅਫਸਰਾਂ ਦੇ ਉੱਪਰ ਗਾਜ ਸੁੱਟੀ ਹੈ, ਪਰ ਫਿਰ ਵੀ ਕਾਰਗੁਜ਼ਾਰੀ ਢਿੱਲੀ ਚੱਲ ਰਹੀ ਹੈ ਔਰ ਨਾਮ ਡਿਸਕਲੋਜ਼ ਨਹੀਂ ਕੀਤੇ ਜਾ ਰਹੇ, FIR disclose ਨਹੀਂ ਕੀਤੀ ਜਾ ਰਹੀ ਔਰ ਪਤਾ ਨਹੀਂ ਉਹਨਾਂ ਅਫਸਰਾਂ ਦੇ ਰਾਹੀਂ ਕਿਹਨੂੰ ਬਚਾਇਆ ਜਾ ਰਿਹਾ। ਪਰ ਮੈਨੂੰ ਲੱਗਦਾ ਥੋੜ੍ਹਾ ਜਿਹਾ ਗਵਰਨਰ ਸਾਹਿਬ ਉਹਦੇ ਤੇ ਵੀ ਸੂਮੋਟੋ ਨੋਟਿਸ ਲੈ ਲੈਣ ਕਿ ਭਾਈ ਅਫਸਰ ਜਿਹੜਾ ਕੋਈ ਬਚਣਾ ਨਹੀਂ ਚਾਹੀਦਾ, ਅਫਸਰਾਂ ਦੇ ਪਿੱਛੇ ਜੇ ਕੋਈ ਲੀਡਰ ਹੈ, ਜੇ ਕੋਈ ਸੱਤਾ ਦਾ ਕੋਈ ਬੰਦਾ ਹੈ, ਉਹ ਵੀ ਜਿਹੜਾ ਉਹ ਬਚਣਾ ਨਹੀਂ ਚਾਹੀਦਾ। ਉਹਦੇ ਤੇ ਵੀ ਥੋੜ੍ਹਾ ਜਿਹਾ ਜੇ ਕਿਤੇ, ਵੈਸੇ ਤਾਂ ਹਾਈ ਕੋਰਟ ਨੇ ਉਹਦੇ ਤੇ ਕੀਤਾ ਹੋਇਆ ਕੰਮ, ਜੇ ਗਵਰਨਰ ਸਾਹਿਬ ਵੀ ਉਹਦੇ ਤੇ ਥੋੜ੍ਹਾ ਜਿਹਾ ਕੰਮ ਕਰ ਦੇਣ ਤਾਂ ਮੈਨੂੰ ਲੱਗਦਾ ਕਿ ਸੋਨੇ ਤੇ ਸੁਹਾਗਾ ਜਿਹੜਾ ਹੋ ਜਾਊਗਾ। ਔਰ ਮੈਨੂੰ ਲੱਗਦਾ ਕਿ ਨਾਲ ਹੀ ਨਾਲ ਹੁਕਮ ਜਿਹੜੇ ਇਹ ਵੀ ਕਰ ਦੇਣੇ ਚਾਹੀਦੇ ਆ ਕਿ ਇਹ ਜਿਹੜੇ ਅਫਸਰ ਜਿਹੜੀਆਂ ਕਾਲੀਆਂ ਭੇਡਾਂ ਇਹਦੇ ਵਿੱਚ ਨਜ਼ਰੀ ਆਉਣਗੀਆਂ, ਇਹ ਕਾਲੀਆਂ ਭੇਡਾਂ ਜਿਹੜੀਆਂ ਨਜ਼ਰੀ ਆਉਣਗੀਆਂ ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ। ਮੈਂ ਫੇਰ ਕਹਿ ਰਿਹਾ, ਕਿ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਕਰਾਉਣ ਵਾਲੇ ਜਿਹੜੇ ਅਫਸਰ ਨੇ, ਅਫਸਰ ਕਹਿ ਕੇ ਮੈਂ ਉਹਨਾਂ ਦਾ ਮਾਣ ਨਹੀਂ ਵਧਾਉਣਾ ਚਾਹੁੰਦਾ, ਮੈਂ ਕਾਲੀਆਂ ਭੇਡਾਂ ਉਹਨਾਂ ਨੂੰ ਕਹੂੰਗਾ। ਇਹ ਜਿਹੜੀਆਂ ਪੁਲਿਸ ਦੇ ਵਿੱਚ ਬੈਠੀਆਂ ਕਾਲੀਆਂ ਭੇਡਾਂ ਪੁਲਿਸ ਨੂੰ ਬਦਨਾਮ ਜਿਹੜੀਆਂ ਉਹ ਕਰ ਰਹੀਆਂ ਨੇ, ਉਹਨਾਂ ਨੂੰ ਸਸਪੈਂਡ ਨਹੀਂ ਕਰਨਾ ਚਾਹੀਦਾ, ਉਹਨਾਂ ਤੇ ਸਿਰਫ FIR ਹੀ ਨਹੀਂ ਕਰਨੀ ਚਾਹੀਦੀ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਔਰ ਇਹੋ ਜਿਹੇ ਤਰੀਕੇ ਨਾਲ ਉਹਨਾਂ ਦਾ ਮੂੰਹ ਕਾਲਾ ਕਰਨਾ ਚਾਹੀਦਾ ਕਿ ਤਾਂ ਜੋ ਅੱਗੇ ਤੋਂ ਕੋਈ ਇਹੋ ਜਿਹੀ ਕਾਲੀ ਭੇਡ ਜਿਹੜੀ ਆ ਬਣਨ ਤੋਂ ਗੁਰੇਜ਼ ਕਰੇ, ਕਿਉਂਕਿ ਇਹ ਮਸਲਾ ਲੋਕਾਂ ਦੇ ਨਾਲ ਜੁੜਿਆ ਹੋਇਆ, ਕਿਉਂਕਿ ਜਦੋਂ ਲੋਕਾਂ ਨੂੰ ਕੋਈ ਮੁਸੀਬਤ ਪੈਂਦੀ ਹੈ ਤੇ ਪੁਲਿਸ ਕੋਲੇ ਭੱਜ ਕੇ ਜਾਂਦੀ ਹੈ, ਤੇ ਜੇ ਪੁਲਿਸ ਹੀ ਉਹਨਾਂ ਦੇ ਨਾਲ, ਗੈਂਗਸਟਰਾਂ ਦੇ ਨਾਲ, ਮਾੜੇ ਅਨਸਰਾਂ ਦੇ ਨਾਲ ਰਲ ਗਈ ਤਾਂ ਲੋਕ ਜਾਣਗੇ ਕਿੱਥੇ? ਇਸ ਕਰਕੇ ਇਹਨਾਂ ਨੂੰ ਮਿਸਾਲੀ ਸਜ਼ਾ ਦੇਣੀ ਜਿਹੜੀ ਬੜੀ ਜ਼ਰੂਰੀ ਹੈ, ਇਹਨੂੰ ਡਿਸਮਿਸ ਕਰਨਾ ਚਾਹੀਦਾ ਇਹ ਕਾਲੀਆਂ ਭੇਡਾਂ ਨੂੰ। ਚਲੋ ਅਣਖੀ ਸਾਹਿਬ, ਥੋੜਾ ਜਿਹਾ ਜੇ ਇਹਦੇ ਵਾਲੇ ਪਾਸੇ ਨੂੰ ਵੀ ਗਵਰਨਰ ਸਾਹਿਬ ਥੋੜਾ ਜਿਹਾ ਕਦਮ ਵਧਾ ਦੇਣ ਤਾਂ ਮੈਨੂੰ ਲੱਗਦਾ ਸੋਨੇ ਤੇ ਸੁਹਾਗਾ ਹੋ ਜਾਊਗਾ।
ਬਿਲਕੁਲ, ਕਿਉਂਕਿ ਅਮਨ ਤੇ ਕਾਨੂੰਨ ਦੀ ਸਥਿਤੀ ਦਾ ਸਿੱਧੂ ਸਾਹਿਬ ਇਸ ਵੇਲੇ ਪੰਜਾਬ ਦੇ ਵਿੱਚ ਅਹਿਮ ਮੁੱਦਾ ਬਣਿਆ, ਖਾਸ ਤੌਰ ਤੇ ਜਦੋਂ NHAI ਵਾਲੇ ਚਿੱਠੀ ਲਿਖ ਕੇ ਪੰਜਾਬ ਸਰਕਾਰ ਤੋਂ ਭੇਜਦੇ ਆ। ਤੇ ਦੂਜੇ ਪਾਸੇ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ ਪਟਾਕਾ ਜਿਹੜਾ ਕਿੰਨੇ ਦਿਨਾਂ ਦਾ ਸਾਹਮਣੇ ਆ ਗਿਆ, ਲੋਕਾਂ ਦੇ ਸਾਹਮਣੇ ਆ ਚੁੱਕਾ ਤੇ ਨਿੱਤ ਨਵੇਂ ਖੁਲਾਸੇ ਜਿਹੜੇ ਉਸ ਸੰਦਰਭ 'ਚ ਹੋ ਰਹੇ ਆ। ਚਾਹੀਦਾ ਤਾਂ ਹੈਗਾ ਕਿ ਗਵਰਨਰ ਸਾਹਿਬ ਇਸ ਸੰਦਰਭ ਦੇ ਵਿੱਚ ਵੀ ਸਰਕਾਰ ਨੂੰ ਪੁੱਛ ਲੈਣ, ਪਰ ਮਸਲਾ ਜਦੋਂ ਹੁਣ ਮਾਨਯੋਗ ਹਾਈ ਕੋਰਟ ਦੇ ਵਿੱਚ ਚੱਲ ਰਿਹਾ ਔਰ ਹਾਈ ਕੋਰਟ ਦੇ ਨਿਰਦੇਸ਼ਾਂ ਦੇ ਤਹਿਤ ਹੀ ਸਿੱਧੂ ਸਾਹਿਬ ਇਹ ਕੁਝ ਹੋਇਆ, ਕਿਉਂਕਿ ਜੇਕਰ ਹਾਈ ਕੋਰਟ ਨਾ ਨਿਰਦੇਸ਼ ਦਿੰਦੀ ਤੇ ਮੇਰਾ ਨਹੀਂ ਖਿਆਲ ਕਿ ਇੱਥੋਂ ਤੱਕ ਇਹ ਵੀ ਖੁਲਾਸੇ ਹੁੰਦੇ ਕਿ ਜਿਹੜੇ ਹੁਣ ਨਿੱਤ ਨਵੇਂ ਖੁਲਾਸੇ ਜਿਹੜੇ ਸਾਹਮਣੇ ਆ ਰਹੇ ਆ, ਇਹ ਹਾਈ ਕੋਰਟ ਦੀ ਗਾਈਡੈਂਸ ਦੇ ਵਿੱਚ ਹੀ ਇਹ ਵਧੀਆ ਲੱਗਦਾ। ਬਾਕੀ ਗਵਰਨਰ ਸਾਹਿਬ ਜੇਕਰ ਉਸ ਸਮੇਂ ਦੇ ਵਿੱਚ ਬਨਵਾਰੀ ਲਾਲ ਪੁਰੋਹਿਤ ਮੁੱਦਾ ਉਹਨਾਂ ਨੇ ਵੀ ਨਹੀਂ ਛੇੜਿਆ, ਇਹ ਵੀ ਗੱਲ ਬੜੀ ਹੈਰਾਨੀ ਦੀ ਗੱਲ ਹੈ ਕਿ ਇਸ ਮੁੱਦੇ ਤੇ ਉਹ ਵੀ ਚੁੱਪ ਸੀ ਕਿ ਹਾਂ ਆਪ ਕੀ ਹੋ ਰਿਹਾ। ਤੇ ਜੇਕਰ ਹੁਣ ਗੁਲਾਬ ਚੰਦ ਕਟਾਰੀਆ ਹੁਣੀ ਆ ਗਏ ਨੇ, ਚੰਗੀ ਗੱਲ ਆ ਕਿ ਜੇਕਰ ਉਹ ਕੇਂਦਰੀ ਪ੍ਰੋਜੈਕਟਾਂ ਦੀ ਸਮੀਖਿਆ ਕਰਕੇ ਰਾਜ ਸਰਕਾਰ ਨੂੰ ਪੁੱਛ ਕਰਦੇ ਆ ਤਾਂ ਅਮਨ ਤੇ ਕਾਨੂੰਨ ਦੀ ਸਥਿਤੀ ਦੇ ਮੁੱਦੇ ਦੇ ਉੱਤੇ ਵੀ ਉਹਨਾਂ ਨੂੰ ਰਾਜ ਸਰਕਾਰ ਨੂੰ ਪੁੱਛ ਲੈਣਾ ਚਾਹੀਦਾ ਕਿ ਹਾਂ ਵੀ ਤੁਸੀਂ 3 ਕਰੋੜ ਲੋਕਾਂ ਦੇ ਕਸਟੋਡੀਅਨ ਜੀ, ਤੇ ਜੇਕਰ ਪੁਲਿਸ ਦਾ ਹੀ ਇਹ ਹਾਲ ਆ, ਪੁਲਿਸ ਦੇ ਵਿੱਚ ਇਹ ਕਾਲੀਆਂ ਭੇਡਾਂ ਨੇ, ਤੁਹਾਡਾ ਮਹਿਕਮਾ ਹੀ, ਮੁੱਖ ਮੰਤਰੀ ਸਾਹਿਬ ਤੁਹਾਡੇ ਮਹਿਕਮੇ ਦੇ ਵਿੱਚ ਇਹ ਸਭ ਕੁਝ ਹੋ ਰਿਹਾ, ਤਾਂ ਫਿਰ ਜ਼ਿੰਮੇਵਾਰੀ ਕਿਸ ਦੀ ਬਣਦੀ ਹੈ? ਚੰਗੀ ਗੱਲ ਹੈ ਕਿ ਮੁੱਖ ਮੰਤਰੀ ਸਾਹਿਬ ਨੂੰ ਇਹ ਗੱਲ ਜਿਹੜੀ ਗਵਰਨਰ ਸਾਹਿਬ ਪੁੱਛ ਲੈਣ, ਘੱਟੋ ਘੱਟ Bhagwant Maan ਹੋਣਾਂ ਨੂੰ ਇਹ ਤਾਂ ਅਹਿਸਾਸ ਹੋਵੇ ਕਿ ਹਾਂ ਭਈ ਉਹਨਾਂ ਦੇ ਉੱਤੇ ਵੀ ਕੋਈ ਬੰਦਾ ਉਹਨਾਂ ਨੂੰ ਪੁੱਛਣ ਵਾਲਾ ਹੈਗਾ। ਠੀਕ ਆ, ਉਹ ਪੂਰਨ ਰਾਜ ਦੇ ਮੁੱਖ ਮੰਤਰੀ ਨੇ, ਪਰ ਉਹਨਾਂ ਨੂੰ ਪੂਰਨ ਰਾਜ ਦੇ ਮੁੱਖ ਮੰਤਰੀ ਵਾਲੀ ਵੀ ਭੂਮਿਕਾ ਜਿਹੜੀ ਆ ਨਿਭਾਉਣ ਦੀ ਲੋੜ ਹੈ।
ਕੁਝ ਦਿਨ ਪਹਿਲਾਂ ਅਣਖੀ ਸਾਹਿਬ ਚੇਤਾ ਹੋਊਗਾ ਸਾਰਿਆਂ ਨੂੰ, ਕੁਝ ਦਿਨ ਪਹਿਲਾਂ ਦਾ ਮੁੱਖ ਮੰਤਰੀ ਦਾ ਬਿਆਨ ਚੇਤੇ ਹੋਊਗਾ। ਮੁੱਖ ਮੰਤਰੀ ਭਗਵੰਤ ਨੇ ਕੁਝ ਦਿਨ ਪਹਿਲਾਂ ਬਿਆਨ ਦਿੱਤਾ ਸੀ, ਅਣਖੀ ਸਾਹਿਬ ਸਾਰੇ ਆਪਣੇ ਹੋ ਸਕਦਾ ਦਰਸ਼ਕਾਂ ਨੂੰ ਚੇਤਾ ਹੋਊ। ਮੁੱਖ ਮੰਤਰੀ ਭਗਵੰਤ ਮਾਨ ਨੇ ਬਿਆਨ ਦਿੱਤਾ, ਕਹਿੰਦੇ ਕਿ ਜੇ ਕੋਈ ਥੱਲੜਾ ਅਫਸਰ ਕੋਈ ਗਲਤ ਕਾਰਨਾਮਾ ਕਰਦਾ ਜਾਂ ਕੋਈ ਕਰਪਸ਼ਨ ਕਰਦਾ ਜਾਂ ਮਾੜੇ ਚੰਗੇ ਕੰਮ 'ਚ ਇਨਵੋਲਵ ਹੁੰਦਾ, ਜੇ ਨਜ਼ਰੀ ਆ ਗਿਆ ਤਾਂ ਜ਼ਿੰਮੇਵਾਰੀ ਜਿਹੜੀ ਆ ਉਹ SSP ਦੀ ਹੋਊਗੀ। ਅਸੀਂ ਇਹ ਗੱਲ ਕਹੀ ਸੀ ਕਿ ਥੱਲੜੇ ਅਫਸਰਾਂ ਦੀ ਜਿਹੜੀ ਉਹ ਕਾਲੇ ਕਾਰਨਾਮੇ ਦੇ ਕਰਕੇ ਜ਼ਿਲ੍ਹਾ ਮੁਖੀ ਦੀ ਤੁਸੀਂ ਜ਼ਿੰਮੇਵਾਰੀ ਨਿਰਧਾਰਤ ਕਰਤੀ ਹੈ, ਪਰ ਮੁੱਖ ਮੰਤਰੀ ਸਾਹਿਬ ਜਿਹੜੀਆਂ ਤੁਹਾਡੀ ਮੰਤਰੀ ਮੰਡਲ ਦੇ ਵਿੱਚ ਬੈਠੀਆਂ ਕਾਲੀਆਂ ਭੇਡਾਂ ਨੇ, ਜਿਹੜੀਆਂ ਤੁਹਾਡੇ MLA ਨੇ, ਉਹ ਜਿਹੜੇ ਮਾੜੇ ਚੰਗੇ ਕੰਮ ਕਰ ਰਹੇ ਆ, ਉਹਨਾਂ ਦੇ ਜ਼ਿੰਮੇਵਾਰ ਫਿਰ ਤੁਸੀਂ ਕਿਉਂ ਨਹੀਂ ਹੋਵੋਗੇ? ਇਹ ਵੀ ਮੁੱਖ ਮੰਤਰੀ ਸਾਹਿਬ ਨੂੰ ਦੱਸ ਦੇਣਾ ਚਾਹੀਦਾ। ਔਰ ਐਜ਼ ਅ ਗ੍ਰਹਿ ਮੰਤਰੀ ਵੀ ਮੁੱਖ ਮੰਤਰੀ Bhagwant Maan ਦੀ ਜ਼ਿੰਮੇਵਾਰੀ ਕਿਉਂ ਨਹੀਂ ਕਿ ਉਹ SSP ਦੀ ਇਕੱਲੇ ਦੀ ਕਿਉਂ, DGP ਦੀ ਕਿਉਂ ਨਹੀਂ, ਜਾਂ ਫਿਰ ਨਾਲ ਦੀ ਨਾਲ ਮੁੱਖ ਮੰਤਰੀ ਦੀ ਕਿਉਂ ਨਹੀਂ, ਐਜ਼ ਅ ਗ੍ਰਹਿ ਮੰਤਰੀ ਦੀ ਕਿਉਂ ਨਹੀਂ? ਇਹ ਵੀ ਜਿਹੜੀ ਦੱਸਣੀ ਚਾਹੀਦੀ ਹੈ ਮੁੱਖ ਮੰਤਰੀ ਨੂੰ, ਇਕੱਲੇ ਜ਼ਿਲ੍ਹਾ ਪੁਲਿਸ ਮੁਖੀ ਕਿਉਂ ਜ਼ਿੰਮੇਵਾਰ ਹੋਣ ਵਿਚਾਰੇ?
ਨਹੀਂ, ਉਹ ਤਾਂ ਸਿੱਧੀ ਗੱਲ ਆ ਸਿੱਧੂ ਸਾਹਿਬ, ਜੇਕਰ ਹੇਠਲਾ ਅਧਿਕਾਰੀ ਕੋਈ ਕਾਰਵਾਈ ਕਰਦਾ ਤਾਂ ਐਸਐਸਪੀ ਦੀ ਜ਼ਿੰਮੇਵਾਰੀ ਹੈ, ਤੇ ਫਿਰ ਐਸਐਸਪੀ ਜੇਕਰ ਗਲਤ ਕਰਦਾ ਤਾਂ ਸੁਭਾਵਿਕ ਆ ਕਿ ਉਸ ਦੀ ਜ਼ਿੰਮੇਵਾਰੀ ਫਿਰ ਡੀਜੀਪੀ ਦੀ ਵੀ ਬਣਦੀ ਆ ਤੇ ਫਿਰ ਉਸ ਮਹਿਕਮੇ ਦੇ ਮੰਤਰੀ ਦੀ ਵੀ ਬਣਦੀ ਆ, ਕਿਉਂਕਿ ਮੰਤਰੀ ਪੂਰਨ ਤੌਰ ਤੇ ਉਸ ਮਹਿਕਮੇ ਦਾ ਇੰਚਾਰਜ ਹੁੰਦਾ। ਤਾਂ ਜ਼ਿੰਮੇਵਾਰੀ ਤਾਂ ਸਿੱਧੂ ਸਾਹਿਬ ਫਿਰ ਨੈਤਿਕ ਤੌਰ ਤੇ ਬਣਨੀ ਚਾਹੀਦੀ ਹੈ। ਪਰ ਮੈਂ ਸਵੇਰ ਦੇ ਪ੍ਰੋਗਰਾਮ 'ਚ ਗੱਲ ਕੀਤੀ ਸੀ, ਨੈਤਿਕਤਾ, ਅਖਲਾਕ, ਸੁਹਿਰਦਤਾ ਇਹੋ ਜਿਹੇ ਸ਼ਬਦ ਰਾਜਨੀਤਿਕ ਲੋਕਾਂ ਵਾਸਤੇ ਨਾ ਬਣੇ ਆ, ਨਾ ਹੀ ਉਹਨਾਂ ਨੇ ਕਦੀ ਇਹਨਾਂ ਦੇ ਅਨੁਸਾਰ ਕੰਮ ਕਰਨਾ। ਜੋ ਕੁਝ ਵੀ ਹੋ ਰਿਹਾ ਉਹ ਸਾਹਮਣੇ ਹੀ ਆ ਸਾਰਿਆਂ ਦੇ। ਬਾਕੀ ਦੇਖੋ ਹੁਣ ਗਵਰਨਰ ਸਾਹਿਬ ਇਸ ਮੁੱਦੇ ਤੇ ਅਗਲੇ ਦਿਨਾਂ 'ਚ ਕਿਸ ਤਰੀਕੇ ਨਾਲ ਸਰਕਾਰ ਦੀ ਜਿਹੜੀ ਆ ਉਹ ਸਮੀਖਿਆ ਕਰਦੇ ਜਾਂ ਸਰਕਾਰੀ ਕੰਮਕਾਜ ਦੀ ਸਮੀਖਿਆ ਕਰਦੇ, ਇਹ ਤਾਂ ਸਿੱਧੂ ਸਾਹਿਬ ਨੂੰ ਆਉਂਦਿਆਂ ਦਿਨਾਂ 'ਚ ਪਤਾ ਲੱਗੇਗਾ। ਪਰ ਇਸ ਮੀਟਿੰਗ ਦੇ ਨਾਲ ਇਹ ਗੱਲ ਜ਼ਰੂਰ ਹੋ ਗਈ ਆ ਕਿ ਗਵਰਨਰ ਸਾਹਿਬ ਦੇ ਜਿਹੜੇ ਇਰਾਦੇ ਨੇ ਉਹ ਪਿਛਲੇ ਗਵਰਨਰ ਸਾਹਿਬ ਵਰਗੇ ਹੀ ਲੱਗਦੇ ਆ।
ਬਿਲਕੁਲ।
ਦੇਖੋ ਹੁਣ ਅਗਲੇ ਦਿਨਾਂ 'ਚ ਕਿਹੋ ਜਿਹਾ ਚੰਨ ਜਿਹੜਾ ਹੋਰ ਚੜ੍ਹਦਾ ਜੀ।
ਚਲੋ, ਮੁੱਖ ਮੰਤਰੀ ਸਾਹਿਬ ਨੇ ਆਪਾਂ ਪਿਛਲੇ ਦਿਨੀ ਚਰਚਾ ਕੀਤੀ ਸੀ, ਪ੍ਰੋਗਰਾਮਾਂ ਦੇ ਵਿੱਚ ਕਰਦੇ ਰਹੇ ਹਾਂ। ਪਿਛਲੇ ਪ੍ਰੋਗਰਾਮਾਂ ਦੇ ਵਿੱਚ ਆਪਾਂ ਚਰਚਾ ਕੀਤੀ ਸੀਗੀ ਕਿ ਮੁੱਖ ਮੰਤਰੀ Bhagwant Maan ਨੇ 5 ਮਹੀਨੇ ਹੋ ਗਏ ਆ, ਕਈ ਮਹੀਨੇ ਹੋ ਗਏ ਜਿਹੜੇ ਉਹ ਮੀਟਿੰਗ ਜਿਹੜੀ ਆ ਉਹ ਨਹੀਂ ਕੀਤੀ ਮੰਤਰੀ ਮੰਡਲ ਦੀ। ਪਤਾ ਨਹੀਂ ਕਿੱਧਰ ਮਸ਼ਰੂਫ ਰਹਿੰਦੇ ਆ। ਸਰਕਾਰਾਂ ਦੇ ਕਰਨ ਵਾਲੇ ਕੰਮ ਮੁੱਖ ਮੰਤਰੀ ਕਰਦੇ ਹੀ ਨਹੀਂ। ਨਾ ਵਿਧਾਨ ਸਭਾ ਦੀਆਂ ਸਿਟਿੰਗਾਂ ਵਧਾ ਰਹੇ ਆ, ਉੱਥੇ ਵੀ ਕਹਿੰਦੇ ਕੋਈ ਏਜੰਡਾ ਨਹੀਂ ਸਾਡੇ ਕੋਲੇ, ਕੋਈ ਬਿੱਲ ਨਹੀਂ ਰਹਿੰਦਾ, ਉੱਥੇ ਵੀ ਦੋ ਤਿੰਨਾਂ 'ਚ ਵੀ ਸੰਧਾਂਦਰੀ ਸੰਧੂਰੀਆਂ ਦੇ ਕੇ ਮੁਕਾ ਦਿੰਦਾ ਇਹ ਕੰਮ। ਤੇ ਨਾ ਹੀ ਇਹ ਮੰਤਰੀ ਮੰਡਲ ਦੀ ਮੀਟਿੰਗ ਜਿਹੜੀ ਆ ਉਹ ਕਰ ਰਹੇ ਸੀ। ਇੱਥੋਂ ਤੱਕ ਕਿ ਅਫਸਰਾਂ ਦੀਆਂ ਬਦਲੀਆਂ ਤੱਕ ਇਹਨਾਂ ਦੀ ਕਰਨ ਦੀ ਜ਼ਰੂਰਤ ਨਹੀਂ ਹੋਈ ਇਕੱਲਿਆਂ ਦੀ ਹਾਈ ਕਮਾਨ ਤੋਂ ਬਿਨਾਂ। ਤੇ ਹੁਣ ਅਣਖੀ ਸਾਹਿਬ ਮਸਾਂ ਕਿਤੇ ਜਾ ਕੇ ਮੀਟਿੰਗ ਜਿਹੜੀ ਆ ਉਹ ਕਰਨ ਲੱਗੇ ਆ 5-6 ਮਹੀਨਿਆਂ ਤੋਂ ਬਾਅਦ, ਤੇ ਪਤਾ ਨਹੀਂ ਕਿੱਥੇ ਮਸ਼ਰੂਫ ਰਹੇ ਆ। ਤਾਂ ਹੁਣ ਇਸ ਮੀਟਿੰਗ ਦੇ ਕੀ ਕੀ ਏਜੰਡੇ ਰਹੇ ਆ, ਕੱਲ ਦੀ ਜਿਹੜੀ ਮੀਟਿੰਗ ਹੈ ਉਹਦੇ ਵਿੱਚ ਕੀ ਕੁਝ ਖਾਸ ਜਿਹੜਾ ਅਣਖੀ ਸਾਹਿਬ ਰਹਿਣ ਵਾਲਾ?
ਸਿੱਧੂ ਸਾਹਿਬ, ਬੜਾ ਵਧੀਆ ਗੱਲ ਆਹੀ ਤੁਸੀਂ ਕੀਤੀ ਹੈ ਕਿ ਬੀਤੇ 5 ਸਾਲਾਂ ਤੋਂ ਮੁੱਖ ਮੰਤਰੀ ਸਾਹਿਬ ਪਤਾ ਨਹੀਂ ਕਿੱਥੇ ਲੁਪਤ ਹੋ ਚੁੱਕੇ ਆ।
5 ਮਹੀਨਿਆਂ ਤੋਂ ਅਣਖੀ ਸਾਹਿਬ, 2.5 ਸਾਲ ਹੋਏ ਹਾਲ ਤਾਂ ਇਹਨਾਂ ਨੂੰ ਜੀ।
ਜੀ ਜੀ, ਤਾਂ ਕਹਿਣ ਦਾ ਅਰਥ ਹੈ ਕਿ ਸਿੱਧੂ ਸਾਹਿਬ ਜੇਕਰ 5 ਮਹੀਨਿਆਂ ਤੋਂ ਅਜੇ ਤੱਕ ਕੋਈ ਕੈਬਨਿਟ ਦੀ ਮੀਟਿੰਗ ਨਹੀਂ ਹੋਈ, ਤੇ ਹਾਲਾਂਕਿ ਤਰਕ ਉਹ ਇਹ ਦਿੰਦੇ ਰਹੇ ਆ ਕਿ ਲੋਕ ਸਭਾ ਦੀਆਂ ਚੋਣਾਂ ਦਾ ਐਲਾਨ ਹੋ ਚੁੱਕਾ ਜਾਂ ਕਈ ਕੁਝ ਇਹੋ ਜਿਹਾ ਉਹ ਤਰਕ ਦਿੰਦੇ ਰਹੇ ਆ, ਪਰ ਉਹਨਾਂ ਨੇ cabinet meeting ਕਰਨ ਵੱਲ ਕਦੇ ਵੀ ਧਿਆਨ ਜਿਹੜਾ ਨਹੀਂ ਦਿੱਤਾ। ਹਾਲਾਂਕਿ ਕਈ ਵਾਰੀ ਕੋਡ ਆਫ ਕੰਡਕਟ ਜਦੋਂ ਲੱਗਾ ਹੁੰਦਾ ਉਦੋਂ ਵੀ ਪ੍ਰਕਾਸ਼ ਸਿੰਘ ਬਾਦਲ ਦੀ ਸਰਕਾਰ ਦੇ ਸਮੇਂ ਮੀਟਿੰਗਾਂ ਜਿਹੜੀਆਂ ਕੈਬਨਿਟ ਦੀਆਂ ਮੀਟਿੰਗਾਂ ਹੁੰਦੀਆਂ ਰਹੀਆਂ ਨੇ। ਹੁਣ ਇਹ 5 ਮਹੀਨਿਆਂ ਤੋਂ ਜੇਕਰ ਇਹ ਮੀਟਿੰਗਾਂ ਨਹੀਂ ਹੋਈਆਂ ਤਾਂ ਸਿੱਧੂ ਸਾਹਿਬ ਕਈ ਕੇਂਦਰੀ ਪ੍ਰੋਜੈਕਟ ਜਿਹੜੇ ਨੇ ਉਹ ਰੱਦ ਹੋਣ ਕਿਨਾਰੇ ਪਹੁੰਚ ਚੁੱਕੇ ਆ। ਕਈ ਯੋਜਨਾਵਾਂ ਜਿਹੜੀਆਂ ਨੇ ਕੇਂਦਰ ਦੀਆਂ ਉਹ ਵਿਭਾਗ ਕੈਬਨਿਟ ਵੱਲੋਂ ਜੇਕਰ ਮਨਜ਼ੂਰੀ ਨਹੀਂ ਦਿੱਤੀ ਗਈ ਤਾਂ ਉਹ ਸਿੱਧੂ ਸਾਹਿਬ ਕਿਸੇ ਤਨ ਪੱਤਰ ਜਿਹੜੀਆਂ ਨਹੀਂ ਲੱਗੀਆਂ। ਇਸ ਕਰਕੇ ਉਸ ਪੱਧਰ ਤੋਂ ਪੰਜਾਬ ਦਾ ਬੇਹੱਦ ਨੁਕਸਾਨ ਜਿਹੜਾ ਹੋ ਰਿਹਾ। ਅਮਨ ਕਾਨੂੰਨ ਦੀ ਸਥਿਤੀ ਦੀ ਤਾਂ ਚਲੋ ਅਸੀਂ ਗੱਲ ਕਰ ਹੀ ਲਈ, ਕਈ ਯੋਜਨਾਵਾਂ ਜਿਹੜੀਆਂ ਨੇ ਕੇਂਦਰ ਸਰਕਾਰ ਦੀਆਂ ਜਿਹੜੀਆਂ ਪੰਜਾਬ 'ਚ ਲਾਗੂ ਹੋਣੀਆਂ ਸੀ ਉਹ ਕੈਬਨਿਟ ਦੀ ਮੀਟਿੰਗ ਦੇ ਵਿੱਚ ਹੀ ਪਾਸ ਹੋਣੀਆਂ ਸੀ, ਪਰ ਉਹ ਨਹੀਂ ਹੋ ਸਕੀਆਂ। ਖੈਰ, ਹੁਣ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਜਿਹੜੀ ਮੀਟਿੰਗ ਆ ਉਹ ਸੱਦੀ ਹੈ। ਕੈਬਨਿਟ ਦੀ ਮੀਟਿੰਗ ਜਿਹੜੀ ਸੱਦੀ, ਏਜੰਡਾ ਤਾਂ ਬੜੀਆਂ ਨੇ ਗੱਲਾਂ, ਤਾਂ ਉਹਦੇ ਵਿੱਚ ਬਹੁਤ ਕੁਝ ਹੋਣ ਨੂੰ ਹੋਣਾ ਚਾਹੀਦਾ ਕਿ ਜਿਹੜੇ ਬੀਤੇ ਸਮੇਂ ਦੇ ਵੱਖ-ਵੱਖ ਪ੍ਰੋਜੈਕਟ ਨੇ ਜਿਹੜੇ ਉਹ ਉਹਨਾਂ ਦੀ ਮਨਜ਼ੂਰੀ ਦਿੱਤੀ ਜਾਵੇ। ਪਰ ਪ੍ਰਮੁੱਖ ਰੂਪ 'ਚ ਪਤਾ ਲੱਗਾ ਕਿ ਤਿੰਨ ਚੀਜ਼ਾਂ ਦੇ ਉੱਤੇ ਇਹ ਕੈਬਨਿਟ ਮੀਟਿੰਗ ਜਿਹੜੀ ਆ ਵਿਚਾਰ ਚਰਚਾ ਜਿਹੜੀ ਉਹ ਕਰ ਸਕਦੀ ਹੈ। ਇੱਕ ਤਾਂ ਆਉਂਦਿਆਂ ਦਿਨਾਂ 'ਚ ਜਿਹੜੀ ਪੰਚਾਇਤੀ ਚੋਣਾਂ ਜਿਹੜੀਆਂ ਰਾਜ ਸਰਕਾਰ ਵਾਸਤੇ ਗਲੇ ਦੀ ਹੱਡੀ ਬਣੀ ਨੇ, ਉਹਦੇ ਸੰਬੰਧੀ ਸਰਕਾਰ ਇੱਕ ਜਿਹੜਾ ਪੰਚਾਇਤੀ ਜੋ ਐਕਟ ਹੈਗਾ ਉਹ 'ਚ ਸੋਧ ਕਰਨ ਜਾ ਰਹੀ ਹੈ, ਜਿਸ ਦੇ ਸੰਬੰਧੀ ਅੱਗੇ ਗੱਲ ਕੀਤੀ ਆ ਕਿ ਜਿਹੜਾ ਉਮੀਦਵਾਰ ਆ ਉਹ ਪਾਰਟੀ ਚੋਣ ਨਿਸ਼ਾਨ ਤੇ ਜਿਹੜੀ ਉਹ ਚੋਣ ਨਹੀਂ ਲੜੇਗਾ, ਤਾਂ ਜੋ ਰਾਜ ਦੇ ਵਿੱਚ ਪਿੰਡ ਦੇ ਵਿੱਚ ਅਮਨ ਕਾਨੂੰਨ ਦੀ ਜਿਹੜੀ ਸਥਿਤੀ ਆ ਉਸ ਨੂੰ ਕਿਸੇ ਕਿਸਮ ਦਾ ਉਹ ਖਤਰਾ ਨਾ ਪੈਦਾ ਹੋਵੇ, ਧੜੇਬਾਜ਼ੀ ਨਾ ਪੈਦਾ ਹੋਵੇ। ਇਸ ਕਰਕੇ ਉਸ ਐਕਟ ਦੇ ਵਿੱਚ ਇੱਕ ਤਾਂ ਇਹ ਸੋਧ ਕਰਨ ਦੀ ਗੱਲ ਜਿਹੜੀ ਆ ਉਹ ਗੱਲ ਜਿਹੜੀ ਹੋ ਸਕਦੀ ਇਸ ਕੈਬਨਿਟ ਦੀ ਮੀਟਿੰਗ 'ਚ। ਦੂਜੀ ਜਿਹੜੀ ਗੱਲ ਆ ਕਿ ਸੁਖਨਾ ਲਾਗੇ ਸੁਖਨਾ ਝੀਲ ਜਿਹੜੀ ਚੰਡੀਗੜ੍ਹ 'ਚ ਆ, ਉਹਨੂੰ ਜਿਹੜਾ ਇੱਕੋ ਜਿਹੜਾ ਜ਼ੋਨ ਆ ਉਸ ਨੂੰ ਐਲਾਨਣ ਦਾ ਜਿਹੜਾ ਪ੍ਰੋਗਰਾਮ ਜਿਹੜਾ ਸਿੱਧੂ ਸਾਹਿਬ ਉਹ ਚੱਲਦਾ ਪਿਆ ਆ। ਹੁਣ ਇਹ ਜਿਹੜੇ ਏਜੰਡੇ ਨੇ, ਇਹ ਤਿੰਨ ਜਾਂ ਦੋ ਤਿੰਨ ਏਜੰਡੇ ਜਿਹੜੇ ਪ੍ਰਮੁੱਖ ਰੂਪ ਦੇ ਵਿੱਚ ਸਾਹਮਣੇ ਆਏ ਆ ਕਿ ਜਿਹੜੀ ਮੌਜੂਦਾ Bhagwant Maan ਦੀ ਸਰਕਾਰ ਇਸ ਕੈਬਨਿਟ ਦੇ ਵਿੱਚ ਪਾਸ ਜਿਹੜਾ ਕਰਨ ਦੀ, ਔਰ ਨਾਲ ਹੀ ਨਾਲ ਜਿਹੜਾ ਮੌਨਸੂਨ ਸੈਸ਼ਨ ਆ ਉਸ ਨੂੰ ਬੁਲਾਉਣ ਦੀ ਤਿਆਰੀ ਵੀ ਜਿਹੜੀ ਆ ਇਸ ਕੈਬਨਿਟ ਦੀ ਮੀਟਿੰਗ ਦੇ ਵਿੱਚ ਸਰਕਾਰ ਜਿਹੜੀ ਕਰ ਸਕਦੀ ਹੈ, ਕਿਉਂਕਿ ਜਿਹੜਾ ਬੀਤਿਆ ਸੈਸ਼ਨ ਸੀ ਉਹਦਾ ਬਜਟ ਸੈਸ਼ਨ ਮਿੱਥੇ ਸਮੇਂ ਲਈ ਉਹ ਉਠਾ ਦਿੱਤਾ ਗਿਆ ਸੀ, ਤਾਂ ਹੁਣ ਅਗਲੇ ਦਿਨਾਂ 'ਚ ਮੌਨਸੂਨ ਸੈਸ਼ਨ ਨੂੰ ਬੁਲਾਉਣ ਦੀ ਜਿਹੜੀ ਤਿਆਰੀ ਹੈਗੀ। ਹੁਣ ਇਹ ਤਿੰਨ ਜਿਹੜੇ ਮੁੱਖ ਏਜੰਡੇ ਦੇ ਰੂਪ ਦੇ ਵਿੱਚ ਜਿਹੜੀਆਂ ਗੱਲਾਂ ਜਿਹੜੀਆਂ ਉਹ ਸਾਹਮਣੇ ਆਈਆਂ ਨੇ ਕਿ ਕੈਬਨਿਟ ਦੀ ਮੀਟਿੰਗ 'ਚ ਇਹਨਾਂ ਦੇ ਉੱਤੇ ਵਿਚਾਰ ਚਰਚਾ ਜਿਹੜੀ ਹੋ ਸਕਦੀ ਹੈ। ਪਰ ਸਿੱਧੂ ਸਾਹਿਬ, ਦੂਸਰੇ ਬੰਨੇ ਜਿਹੜੀ ਮਹੱਤਵਪੂਰਨ ਗੱਲ ਇਹ ਆ, ਉਹ ਯੋਜਨਾਵਾਂ ਜਿੱਥੋਂ ਗੱਲ ਮੈਂ ਸ਼ੁਰੂ ਕੀਤੀ ਕਿ ਉਹ ਯੋਜਨਾਵਾਂ ਜਿਹੜੀਆਂ ਕੇਂਦਰ ਸਰਕਾਰ ਨੇ ਪੰਜਾਬ ਸਰਕਾਰ ਨੂੰ ਦਿੱਤੀਆਂ, ਪੰਜਾਬ ਸਰਕਾਰ ਦੀ ਨਲਾਇਕੀ ਕਰਕੇ, ਪੰਜਾਬ ਸਰਕਾਰ ਦੇ ਮੰਤਰੀ ਮੰਡਲ ਦੀ ਨਲਾਇਕੀ ਕਰਕੇ ਉਹ ਕਿਸੇ ਵੀ ਤਨ ਪੱਤਰ ਜੇ ਨਹੀਂ ਲੱਗ ਸਕੀਆਂ, ਤਾਂ ਉਸ ਤੇ ਨੁਕਸਾਨ ਦੀ ਜਿਹੜੀ ਭਰਪਾਈ ਆ ਉਹ ਕਿਸ ਤਰ੍ਹਾਂ ਹੋਊਗੀ, ਇਹ ਜਿਹੜੀ ਵਿਚਾਰ ਚਰਚਾ ਜਿਹੜੀ ਆ ਜ਼ਰੂਰ ਜਿਹੜੀ ਆ ਇਸ ਕੈਬਨਿਟ 'ਚ ਹੋਣੀ ਚਾਹੀਦੀ ਆ। 5 ਮਹੀਨਿਆਂ ਤੋਂ ਕੋਈ ਕੈਬਨਿਟ ਦੀ ਮੀਟਿੰਗ ਜਿਹੜੀ ਆ ਉਹ ਨਹੀਂ ਹੋਈ। ਉਸ ਤੋਂ ਇਲਾਵਾ ਕਈ ਮਹੱਤਵਪੂਰਨ ਯੋਜਨਾਵਾਂ ਰੱਦ ਹੋ ਗਈਆਂ, ਸਰਕਾਰ ਨੂੰ ਕੋਈ ਫਰਕ ਨਹੀਂ ਪਿਆ। Bhagwant Maan ਹੋਣਾ ਨੇ ਕਿਸੇ ਵੀ ਮੁੱਦੇ ਦੇ ਉੱਤੇ ਆਣ ਕੇ ਲੋਕਾਂ ਦੇ ਨਾਲ ਕੋਈ ਵੀ ਵਿਚਾਰ ਵਟਾਂਦਰਾ ਨਹੀਂ ਕੀਤਾ। ਹਾਂ, ਕੇਂਦਰ ਦੀ ਸਰਕਾਰ ਨੂੰ ਉਹ ਜ਼ਰੂਰ ਕੋਸ ਦਿੰਦੇ ਆ, ਪਰ ਆਪਣੀ ਜਿਹੜੀ ਜ਼ਿੰਮੇਵਾਰੀ ਸਿੱਧੂ ਸਾਹਿਬ ਉਹਨਾਂ ਨੇ ਨਿਭਾਉਣੀ ਹੁੰਦੀ ਹੈ, ਸ਼ਾਇਦ ਉਹ ਠੀਕ ਤਰੀਕੇ ਨਾਲ ਨਿਭਾ ਜਿਹੜੀ ਆ ਉਹ ਨਹੀਂ ਪਾਉਂਦੇ। ਤੁਸੀਂ ਇਹ ਦੇਖ ਲਓ ਕਿ ਇੰਨਾ ਵੱਡਾ ਮੁੱਦਾ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਦਾ, ਉਹ ਤੇ ਪੁਲਿਸ ਦੇ 5 ਅਧਿਕਾਰੀਆਂ ਦੀ ਗੱਲਾਂ, ਪੁਲਿਸ ਨੂੰ ਮਿਲੇ ਸਹੂਲਤਾਂ ਦੀਆਂ ਗੱਲਾਂ ਹੋ ਰਹੀਆਂ ਨੇ, ਪਰ ਵਾਰੇ ਜਾਈਏ ਮੁੱਖ ਮੰਤਰੀ ਸਾਹਿਬ ਦੇ, ਕੋਈ ਪਤਾ ਨਹੀਂ ਕਿ ਮੁੱਖ ਮੰਤਰੀ ਸਾਹਿਬ ਕਿੱਥੇ ਆ, ਉਹਨਾਂ ਨੇ ਕੋਈ ਵੀ ਬਿਆਨ ਜਿਹੜਾ ਅੱਜ ਤੱਕ ਨਹੀਂ ਦਿੱਤਾ। ਖੈਰ, ਮੇਰੀ ਗੱਲ ਦੂਜੇ ਪਾਸੇ ਜਾ ਰਹੀ ਆ। ਜਿਹੜੀ ਕੈਬਨਿਟ ਦੀ ਮੀਟਿੰਗ ਦੇ ਵਿੱਚ ਸਿੱਧੂ ਸਾਹਿਬ ਇਹ ਤਿੰਨ ਜਿਹੜੇ ਮੁੱਦੇ ਨੇ ਇਹ ਵਿਚਾਰੇ ਜਾਣ ਦੇ ਸੰਬੰਧੀ ਜੋ ਜਾਣਕਾਰੀ ਮਿਲੀ ਆ, ਹੁਣ ਬਾਕੀ ਦੇਖੋ ਕਿ ਜੋ ਕੈਬਨਿਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਕੀ ਪਾਸ ਕਰਦੇ ਆ, ਜਿਹਦੇ ਨਾਲ ਪੰਜਾਬ ਦੇ ਵਿੱਚ ਜਿਹੜੀ ਵਿਕਾਸ ਦਰ ਜਿਹੜੀ ਚੱਲ ਰਹੀ ਆ ਉਸੇ ਤਰੀਕੇ ਨਾਲ ਰਵੇ। ਬਾਕੀ ਦੇਖੋ ਅਗਲੇ ਦਿਨਾਂ 'ਚ ਕੀ ਹੁੰਦਾ ਜੀ।
ਚਲੋ, ਉਧਰ ਸਿਸੋਦੀਆ ਸਾਹਿਬ ਨੇ ਕਮਾਨ ਸਾਂਭ ਲਈ ਹੈ ਜੇਲ੍ਹ ਤੋਂ ਬਾਹਰ ਆਉਣ ਤੋਂ ਬਾਅਦ।
ਹਾਲਾਂਕਿ ਕੇਜਰੀਵਾਲ ਸਾਹਿਬ ਤਾਂ ਹਲੇ ਵੀ ਜੇਲ੍ਹ ਦੇ ਵਿੱਚ ਹੀ ਆ ਔਰ ਉਹਨਾਂ ਦੇ ਜੇਲ੍ਹ 'ਚ ਜਾਣ ਤੋਂ ਬਾਅਦ ਪਤਾ ਨਹੀਂ ਸੀ ਲੱਗ ਰਿਹਾ ਕਿ ਚੱਲ ਕੀ ਰਿਹਾ। ਹੁਣ ਚਲੋ ਪਾਵਰ ਸੈਂਟਰ ਇੱਕ ਨਵਾਂ ਬਣਿਆ, ਸਿਸੋਦੀਆ ਸਾਹਿਬ ਨੇ ਕਮਾਨ ਸਾਂਭੀ ਆ ਔਰ ਦਿੱਲੀ ਦੇ ਵਿੱਚ ਵੀ ਮੇਰੇ ਖਿਆਲ 'ਚ ਅਗਲੇ ਸਾਲ ਜਿਹੜੀਆਂ ਚੋਣਾਂ ਸ਼ੁਰੂਆਤ ਦੇ ਵਿੱਚ ਹੋਣ ਜਾ ਰਹੀਆਂ ਨੇ ਔਰ ਉਹਨਾਂ ਨੂੰ ਸਬੰਧ ਦੇ ਵਿੱਚ ਵੱਡੀਆਂ ਮੀਟਿੰਗਾਂ ਜਿਹੜੀਆਂ ਕਰਨ ਜਾ ਰਹੇ ਆ। ਸਿਸੋਦੀਆ ਨੇ ਵੀ ਜਿਹੜੀਆਂ ਉਧਰ ਮੀਟਿੰਗਾਂ ਜਿਹੜੀਆਂ ਦਿੱਲੀ ਦੇ ਵਿੱਚ ਸੱਦ ਲਈਆਂ ਨੇ MLA ਮੰਤਰੀਆਂ ਦੀਆਂ ਕਹਿੰਦੇ, ਤਾਂ ਉਧਰ Bhagwant Maan ਇੱਧਰ ਕਰੀ ਜਾਂਦੇ ਆ, ਮੀਟਿੰਗਾਂ ਸ਼ੁਰੂ ਕਰਤੀਆਂ ਤੇ ਸਿਸੋਦੀਆ ਨੇ ਕਮਾਨ ਸਾਂਭ ਲਈ ਆ। ਹਾਲਾਂਕਿ Bhagwant Maan ਨੂੰ ਸ਼ਾਇਦ ਐਂ ਲੱਗਦਾ ਸੀ ਕਿ ਕਮਾਨ ਮੇਰੇ ਕੋਲੇ ਆਊ, Bhagwant Maan ਤਾਂ ਵਿਹਲੇ ਕਰਤੇ ਆ। ਸਿਸੋਦੀਆ ਸਾਹਿਬ ਵੀ ਉਧਰ ਦਿੱਲੀ ਦੇ ਲਈ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ ਹੈ ਤੇ ਪੰਜਾਬ ਦੇ ਵਿੱਚ ਵੀ ਇੰਟਰਫੇਰੈਂਸ ਉਹਨਾਂ ਦਾ ਰਹਿਣ ਵਾਲਾ ਤੇ ਹਰਿਆਣੇ 'ਚ ਵੀ। ਕਿਵੇਂ ਦੇਖਦੇ ਹੋ ਪੂਰੀ ਚੀਜ਼ ਨੂੰ?
ਸਿੱਧੂ ਸਾਹਿਬ, 17 ਮਹੀਨੇ ਸਿਸੋਦੀਆ ਸਾਹਿਬ ਅੰਦਰ ਰਹਿ ਕੇ ਆਏ ਆ ਤੇ 17 ਮਹੀਨਿਆਂ ਦੀ ਜੇਲ੍ਹ ਤੋਂ ਬਾਅਦ ਆਣ ਕੇ ਜਿਸ ਤਰੀਕੇ ਨਾਲ ਉਹਨਾਂ ਨੇ ਪਾਰਟੀ ਦੀ ਕਮਾਨ ਸੰਭਾਲੀ ਆ, ਉਸ ਤੋਂ ਇਹ ਸਾਫ਼ ਸੰਕੇਤ ਮਿਲਦੇ ਆ ਕਿ ਅਰਵਿੰਦ ਕੇਜਰੀਵਾਲ ਜਿਹੜੇ ਅਜੇ ਉਹ ਲੰਮਾ ਸਮਾਂ ਅੰਦਰ ਰਹਿਣਗੇ, ਕੋਈ ਨੇੜਲੇ ਭਵਿੱਖ ਦੇ ਵਿੱਚ ਬਾਹਰ ਆਉਣ ਦੀ ਆਸ ਜਿਹੜੀ ਆ ਉਹ ਨਹੀਂ ਹੈਗੀ। ਤੇ ਜਿਸ ਤਰੀਕੇ ਦੇ ਨਾਲ ਤੁਸੀਂ ਗੱਲ ਕੀਤੀ ਹੈ ਕਿ ਅਗਲੇ ਸਾਲ ਸ਼ਾਇਦ ਉੱਥੇ ਵਿਧਾਨ ਸਭਾ ਦੀ ਚੋਣਾਂ ਜਿਹੜੀਆਂ ਹੋ ਸਕਦੀਆਂ ਨੇ, ਉਹਨਾਂ ਵਿਧਾਨ ਸਭਾ ਦੀਆਂ ਚੋਣਾਂ ਨੂੰ ਲੈ ਕੇ manish sisodia ਵੱਲੋਂ ਬਕਾਇਦਾ ਤੌਰ ਤੇ ਮੀਟਿੰਗਾਂ ਦਾ ਸਿਲਸਿਲਾ ਜਿਹੜਾ ਉਹ ਸ਼ੁਰੂ ਕੀਤਾ ਗਿਆ। ਅੱਜ ਉਹਨਾਂ 12 ਤਰੀਕ ਸੀ, ਅੱਜ ਉਹਨਾਂ ਨੇ ਉੱਥੋਂ ਦੇ ਜਿਹੜੇ ਵਿਧਾਇਕ ਨੇ ਉਹਨਾਂ ਨਾਲ ਮੀਟਿੰਗ ਜਿਹੜੀ ਕੀਤੀ ਹੈ। 13 ਤਰੀਕ ਨੂੰ ਯਾਨੀ ਕਿ ਕੱਲ ਜਿਹੜੇ ਟੋਟਲ ਪਾਰਸ਼ਦ ਨੇ ਉੱਥੋਂ ਦੇ, ਕਾਉਂਸਲਰ ਨੇ ਦਿੱਲੀ ਦੇ, ਉਹਨਾਂ ਨਾਲ ਉਹਨਾਂ ਨੇ ਮੀਟਿੰਗ ਕਰਨੀ ਆ। ਤੇ 14 ਤਰੀਕ ਨੂੰ manish sisodia ਵੱਲੋਂ ਬਕਾਇਦਾ ਤੌਰ ਤੇ ਦਿੱਲੀ ਦੇ ਵਿੱਚ ਪਦ ਯਾਤਰਾ ਜਿਹੜੀ ਆ ਉਹ ਸ਼ੁਰੂ ਕੀਤੀ ਜਾਣੀ ਆ। ਭਾਵ ਆਗਾਮੀ ਜਿਹੜੀਆਂ ਵਿਧਾਨ ਸਭਾ ਦੀਆਂ ਚੋਣਾਂ ਆ ਉਹਨਾਂ ਦਾ ਇੱਕ ਕਿਸਮ ਦੀ ਤਿਆਰੀ ਜਿਹੜੀ ਆ Aam Aadmi Party ਨੇ ਜਿਹੜੀ ਸ਼ੁਰੂ ਆ ਉਹ ਕਰ ਦਿੱਤੀ ਹੈ। ਹੁਣ ਗੱਲ ਕਰਦੀ ਹੈ ਪਾਵਰ ਸੈਂਟਰ ਦੀ ਪੰਜਾਬ ਦੇ ਵਿੱਚ ਉਹਨਾਂ ਦੀ ਦਖਲ ਅੰਦਾਜ਼ੀ ਦੀ ਜਾਂ ਹੋਰ। ਅਜੇ ਤਾਂ ਸਿੱਧੂ ਸਾਹਿਬ, ਅਜੇ ਹਰਿਆਣੇ ਦੇ ਵਿੱਚ ਜਿਹੜੀਆਂ ਚੋਣਾਂ ਨੇ ਉਹ ਅਗਲੇ ਮਹੀਨੇ ਕਿਸੇ ਵਕਤ ਵੀ ਕਹਿੰਦੇ ਉਹਦਾ ਜਿਹੜਾ ਐਲਾਨ ਆ ਉਹ ਹੋ ਸਕਦਾ। ਤੇ Aam Aadmi Party ਉੱਥੇ 90 ਸੀਟਾਂ ਤੇ ਆਪਣਾ ਚੋਣ ਪ੍ਰਚਾਰ ਜਿਹੜਾ ਕਰ ਰਹੀ ਹੈ ਤੇ ਚੋਣ ਲੜਨ ਦਾ ਮੂਡ ਜਿਹੜਾ ਬਣਾ ਚੁੱਕੀ ਆ। ਪਹਿਲਾਂ ਤੱਕ ਕਮਾਨ ਜਿਹੜੀ ਸੀ ਉਹ Bhagwant Maan ਉਹਨਾਂ ਦੇ ਹੱਥ ਦੇ ਵਿੱਚ ਸੀ ਹਰਿਆਣੇ ਦੀ। ਹੁਣ manish sisodia ਹੁਣੀ ਬਾਹਰ ਆ ਗਏ ਆ, ਤਾਂ ਸੁਭਾਵਕ ਆ ਕਿ ਇਹ ਜਿਹੜਾ ਕਮਾਨ ਜਿਹੜੀ ਆ manish sisodia ਦੇ ਹੱਥ ਵਿੱਚ ਜਾਵੇਗੀ, ਸ਼ਾਇਦ Bhagwant Maan ਹੋਣਾਂ ਦੇ ਹੱਥ ਵਿੱਚ ਉਹ ਕਮਾਨ ਜਿਹੜੀ ਆ ਹੁਣ ਨਾ ਰਵੇ, ਕਿਉਂਕਿ ਬੀਤੇ ਸਮੇਂ ਦੇ ਵਿੱਚ ਜਿਸ ਤਰੀਕੇ ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਨਤੀਜੇ ਆਏ ਔਰ ਜਿਸ ਤਰੀਕੇ ਨਾਲ ਮੁੱਖ ਮੰਤਰੀ ਸਾਹਿਬ ਨੇ ਪਹਿਲਾਂ 13-0 ਦੀ ਗੱਲ ਕੀਤੀ ਤਾਂ ਸਥਿਤੀ 3 ਤੇ ਆ ਕੇ ਅਟਕ ਗਈ। ਤੇ ਜਿਹੜੀ ਜਲੰਧਰ ਦੀ ਜਿਮਨੀ ਚੋਣ ਆ ਉਸ ਚੋਣ ਨੂੰ ਵੀ ਲਾਉਣ ਵਾਸਤੇ, ਜਿੱਤਣ ਵਾਸਤੇ Bhagwant Maan ਨੇ ਟਿਲ ਤੱਕ ਜ਼ੋਰ ਜਿਹੜਾ ਉਹ ਲਾਤਾ ਤੇ ਮਹਿੰਦਰ ਭਗਤ ਨੂੰ ਅਜੇ ਤੱਕ ਮੰਤਰੀ ਵੈਸੇ ਬਣਾਇਆ ਨਹੀਂ। ਤਾਂ ਅਜਿਹੀਆਂ ਸਥਿਤੀਆਂ ਦੇ ਵਿੱਚ ਹਾਈ ਕਮਾਂਡ ਦੀਆਂ ਨਜ਼ਰਾਂ ਦੇ ਵਿੱਚ ਜੋ ਸਥਿਤੀਆਂ ਇਸ ਵੇਲੇ Bhagwant Maan ਦੀਆਂ ਹਨ ਉਹ ਪਹਿਲਾਂ ਵਾਲੀਆਂ ਨਹੀਂ ਹੈਗੀਆਂ, ਜਿਹੜੀ ਸਥਿਤੀ ਹੁਣ ਜਿਹੜੀ ਖਾਸ ਤੌਰ ਤੇ ਲੋਕ ਸਭਾ ਦੀਆਂ ਚੋਣਾਂ ਤੋਂ ਬਾਅਦ ਬਣੀ ਹੈ। ਤਾਂ ਹੁਣ manish sisodia ਬਾਹਰ ਆ ਗਏ ਨੇ, ਸੁਭਾਵਕ ਹੈ ਕਿ ਉਹਨਾਂ ਨੇ ਆਪਣੀ ਜਿਹੜੀ ਕਮਾਨ ਜਿਹੜੀ ਆਪਣੀ ਮਰਜ਼ੀ ਨਾਲ ਸਾਂਭਣਗੇ। ਹੁਣ ਸੰਜੇ ਸਿੰਘ, ਰਾਘਵ ਚੱਢਾ, ਇਹ ਉਹ ਲੋਕ ਨੇ ਜਿਹੜੇ ਬੀਤੇ ਸਮੇਂ ਦੇ ਵਿੱਚ ਇੱਕ ਸੰਯੁਕਤ ਰੂਪ ਦੇ ਵਿੱਚ ਕੰਮ ਜਿਹੜਾ ਕਰਦੇ ਰਹੇ ਨੇ ਦਿੱਲੀ ਔਰ ਦੂਸਰੇ ਪਾਸੇ। ਪਰ Bhagwant Maan ਹੁਣੀ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ 'ਚ ਚਲੇ ਜਾਂਦੇ ਆ, ਆਪਣੇ ਆਪ ਨੂੰ ਸੁਪਰੀਮ ਸਿੱਧ ਕਰਨ ਦੇ ਯਤਨਾਂ ਸੀ, ਪਰ ਹੁਣ ਝਟਕਾ ਜਿਹੜਾ ਜ਼ਰੂਰ ਲੱਗਾ ਆ। ਜਿਸ ਤਰੀਕੇ ਦੀ manish sisodia ਨੇ ਕਮਾਨ ਸੰਭਾਲੀ ਔਰ ਜਿਸ ਤਰੀਕੇ ਦੀਆਂ ਗਤੀਵਿਧੀਆਂ ਉਹਨਾਂ ਨੇ ਸ਼ੁਰੂ ਕੀਤੀਆਂ ਨੇ, ਲੱਗਦਾ ਕਿ ਇੱਕ ਪਾਵਰ ਸੈਂਟਰ, ਮਜ਼ਬੂਤ ਪਾਵਰ ਸੈਂਟਰ ਜਿਹੜਾ ਆ ਉਹ ਦਿੱਲੀ ਦੇ ਵਿੱਚ ਜਿਹੜਾ ਬਣਦਾ ਪਿਆ, ਜਿਸ ਦਾ ਪ੍ਰਭਾਵ ਜਿਹੜਾ ਪੰਜਾਬ ਦੇ ਉੱਤੇ ਵੀ ਵੇਖਣ ਨੂੰ ਜਿਹੜਾ ਮਿਲ ਸਕਦਾ ਹੈ।
ਬਣ ਗਿਆ। ਚਲੋ ਅਣਖੀ ਸਾਹਿਬ, ਤੁਸੀਂ ਸਾਡੇ ਨਾਲ ਪ੍ਰੋਗਰਾਮ ਜੁੜੇ, ਤੁਹਾਡਾ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਸ਼ੁਕਰੀਆ ਸੁਖਵਿੰਦਰ ਜੀ।
ਤਾਂ ਸਨ ਪ੍ਰੋਫੈਸਰ ਮਨਜੀਤ ਸਿੰਘ ਅਣਖੀ ਸਾਹਿਬ, ਜਿਨ੍ਹਾਂ ਦੇ ਵੱਲੋਂ ਇਹਨਾਂ ਅਹਿਮ ਖਬਰਾਂ ਤੇ ਗੱਲਬਾਤ ਕੀਤੀ ਗਈ। ਉਮੀਦ ਕਰਦੇ ਹਾਂ ਕਿ ਅਣਖੀ ਸਾਹਿਬ ਦੇ ਨਾਲ ਕੀਤੀ ਗੱਲਬਾਤ ਤੁਹਾਨੂੰ ਜ਼ਰੂਰ ਪਸੰਦ ਆਈ ਹੋਊ। ਦੁਬਾਰਾ ਫਿਰ ਮਿਲਾਂਗੇ, ਧੰਨਵਾਦ।